ਟੈਕਨੋਲੋਜੀ ਅਤੇ ਸੋਸ਼ਲ ਮੀਡੀਆ ਦਾ ਯੁੱਗ ਹੈ ਦੇਖ ਸਕਦੇ ਹਾਂ ਕਿ ਇਹ ਉਹ ਬੱਚਾ ਜੋ ਕੁਝ ਘੰਟੇ ਪਹਿਲਾਂ ਗਾਇਬ ਹੋ ਗਿਆ ਸੀ ਤੇ ਇਸ ਦੀ ਇੱਕ ਵੀਡੀਓ ਵੱਖ-ਵੱਖ ਚੈਨਲਾਂ ਅਤੇ ਸੋਸ਼ਲ ਮੀਡੀਆ ਉੱਪਰ ਚਲਾਈ ਗਈ ਸੀ ਤੇ ਇਸ ਤੋਂ ਬਾਅਦ ਇਹ ਬੱਚਾ ਵਾਪਸ ਆਪਣੇ ਪਰਿਵਾਰ ਨੂੰ ਮਿਲ ਗਿਆ ਦਰਾਹਾ ਪੁਲਿਸ ਪ੍ਰਸ਼ਾਸਨ ਨੇ ਇਹ ਬੱਚਾ ਬਰਾਮਦ ਕਰਕੇ ਮਾਪਿਆਂ ਦੇ ਹਵਾਲੇ ਕੀਤਾ ਉਹ ਕਰਦਿਆਂ ਪਰਿਵਾਰ ਦੇ ਨਾਲ ਗੱਲਬਾਤ ਪਹਿਲਾਂ ਪਿੰਡ ਜਸਪਾਲੋਂ ਤੋਂ ਇੱਕ ਬੱਚਾ ਲਾਪਤਾ ਹੋ ਗਿਆ ਸੀ ਤੇ ਸੋਸ਼ਲ ਮੀਡੀਆ ਉੱਪਰ ਇਸ ਦੀ ਵੀਡੀਓ ਪਾਈ ਗਈ ਸੀ ਬਖੋਕ ਚੈਨਲ ਵੱਲੋਂ ਵੀ ਇਸ ਗੱਲ ਦੀ ਇੱਕ ਖਬਰ ਦਿਖਾਈ ਗਈ ਸੀ ਕਿ ਇਹ ਬੱਚਾ ਅਗਰ ਮਿਲ ਜਾਂਦਾ ਤਾਂ ਮਾਪਿਆਂ ਨੂੰ ਬੜੇ ਸੁੱਖ ਦੀ ਸੁੱਖ ਰਾਹਤ ਮਹਿਸੂਸ ਹੋਵੇਗੀ ਤੇ ਬੱਚਾ ਬੜੀ ਖੁਸ਼ੀ ਦੀ ਗੱਲ ਹੈ ਕਿ ਬੱਚਾ ਇਹ ਮਿਲ ਗਿਆ ਇਹਦੇ ਪ੍ਰਸ਼ਾਸਨ ਨਾਲ ਗੱਲ ਕਰਦੇ ਆ ਹਾਂਜੀ ਐਸਐਸ ਸਾਹਿਬ ਜੋ ਬੱਚਾ ਜੀ ਇਹ ਤੁਹਾਨੂੰ ਕਿੱਥੋਂ ਬਰਾਮਦ ਹੋਇਆ ਜੀ ਇਹ ਇਹ ਬੱਚੇ ਬਾਰੇ ਜੀ ਗੁੰਮ ਹੋਣ ਦੀ ਇਤਰਾਫ ਮਿਲਣ ਤੇ ਗ੍ਰਾਮ ਪੰਚਾਇਤ ਬੇਗਵਾਲ ਨੇ ਮੇਰੇ ਨੋਟਿਸ ਹੀ ਲੈਂਦਾ ਸੀਗਾ ਵੀ ਜਿਹੜਾ ਬੱਚਾ ਇੱਕ ਨਿਰਵਾਰਥ ਹਾਲਤ 'ਚ ਮਿਲੇ ਆ। ਇਹਦੀ ਮੈਂ ਤੁਰੰਤ ਇਹਦੇ ਪੇਰੈਂਟਸ ਦੀ ਭਾਲ ਕਰਨੀ ਸ਼ੁਰੂ ਕੀਤੀ। ਤੇ ਇਹਦੇ ਜਿਹੜੇ ਜਿਹੜੇ ਪੇਰੈਂਟਸ ਨੇ ਇਹਦੀ ਮਸੀ ਹੈ। ਉਹਨੇ ਕਿਹਾ ਵੀ ਸਾਡਾ ਬੱਚਾ ਇਹ ਜਿਹੜਾ ਪਰਸੋਂ ਰੋਜ਼ ਤੋਂ ਇਹ ਘਰੋਂ ਬਿਨਰਸੇ ਆ ਗਿਆ ਸੀਗਾ। ਵੀ ਇਹਦੀ ਇਹਦੀ ਸੂਚਨਾ ਅਸੀਂ ਚੌਕੀ ਕੋਟ ਵੀ ਦਿੱਤੀ ਸੀਗੀ। ਠੀਕ ਹੈ ਜੀ। ਤੇ ਅੱਜ ਇਹਨੂੰ ਲੱਭ ਕੇ ਗ੍ਰਾਮ ਪੰਚਾਇਤ ਜਸਪਾਲੋਂ ਤੇ ਗ੍ਰਾਮ ਪੰਚਾਇਤ ਬੇਗਵਾਲ ਦੀ ਹਾਜ਼ਰੀ 'ਚ ਇਹਦੀ ਬੱਚੇ ਨੂੰ ਇਹਦੀ ਜਿਹੜੇ ਮਸੀ ਹੈ ਉਹਦੇ ਹਵਾਲੇ ਕੀਤਾ ਗਿਆ ਤੇ ਇਹ ਬੱਚਾ ਮਤਲਬ ਮਾਨਸਿਕ ਤੌਰ ਤੇ ਥੋੜਾ ਕਮਜ਼ੋਰ ਜਾਪਦਾ ਜੀ ਹੈ ਅਬਨਾਰਮਲ ਹੈ ਥੋੜੀ ਸਮਝ ਘੱਟ ਹੈ ਜੀ ਠੀਕ ਹੈ ਜੀ ਤੇ ਬਹੁਤ ਖੁਸ਼ੀ ਦੀ ਗੱਲ ਹੈ ਜੀ ਪ੍ਰਸ਼ਾਸਨ ਨੇ ਤੁਹਾਡਾ ਬੱਚਾ ਲੱਭ ਕੇ ਅਬਦੇ ਸੈਲ ਜੋ ਉਹਨਾਂ ਦੀ ਇਨਫੋਰਮੇਸ਼ਨ ਹੁੰਦੇ ਨੇ ਉਹ ਵਰਤ ਕੇ ਬੱਚਾ ਤੁਹਾਡੇ ਹਵਾਲੇ ਕੀਤਾ ਹੈ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ ਸਰ ਆਪਕਾ ਆਪਕਾ ਨਾਮ ਕਹੇ ਪਹਿਲੇ ਬਤਾਏ मुफीदुनिशाफी मुफीदा मुफीदु अच्छा जी हाँ जी कैसा बहुत खुशी महसूस कर रही हूँ जान में जान आ गई है पाँचवा दिन है आज खाना खाए हुए बहुत खुश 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 हो गई हूँ मैं मेरे जान में जान आ गई है सर जो बस बच्चा मिल गया मेरा बस और कुछ नहीं चाहिए सर बच्चे के माता पिता माता पिता नहीं है माता पिता गुजर गए हैं कहाँ रहते हो आप जसपालों में हाँ जी बच्चा गैप कैसे हो गया बच्चा मैं ड्यूटी कर कर, कर रही हूँ ड्यूटी से आई तो सारे बच्चे लोग बोल रहे हैं साहिल नहीं आ रहा है नहीं आ रहा है तो मैं इसको लेने के लिए गई तो ये वहाँ से जाने चला गया फिर उसके बाद नहीं मिला पूरी रात गायब था फिर दोपहर में साढ़े ग्यारह बजे मिला बच्चा बच्चा मिला पुलिस के हाथ लगा फिर वहाँ से मैं जाने के लेके आई बच्चे को खाना नहाया खाना खाया सोया कमरे में शाम को आठ बजे रोटी खा के गया हाथ धुलने के लिए फिर गेट खुला था फिर बच्चा चला गया आज मिल रहा है बच्चा पच्चीस तारीख का गायब हुआ आज बच्चा आज मिला और इस पूरे घटनाक्रम में जो पुलिस प्रशासन है इसकी जो कार्यकारी है उसको कैसे देखते हो आप प्रशासनिया है नहीं सर ऐसी कोई बात नहीं है वो लोग तो हमारी बहुत हेल्प किए हैं हाँ गए थी रिपोर्ट कराने रिपोर्ट भी लिखे हेल्प तो हमारी बहुत किए हैं हेल्प किए हैं है है सर और उसी की वजह से ही जो हाँ। जो है आज अब उनकी वजह से बच्चा मिला है चाहे किसी की वजह से मिला बच्चा मेरा मेरे सामने आ गया बच्चा मैं बहुत खुश हूँ सर प्लीज प्रशासन का धन्यवाद करना चाहेंगे आप बहुत बहुत धन्यवाद उनका करना चाहती हूँ हाँ जी सर सो बच्चा है हाँ जी क्या नाम है आपका साहिल साहिल पढ़ते हो साहिल हाँ। किस क्लास में थ्री।, थ्री में आप घर से क्यों चले गए थे खाना खाया नहीं कितने दिनों से खाना नहीं खाया पाँच मासी के साथ जाओगे अभी मासी का क्या नाम है नहीं याद ਸੋ ਇਹ ਜੋ ਬੱਚਾ ਜੀ ਥੋੜਾ ਜਿਹਾ ਮਾਨਸਿਕ ਤੌਰ ਤੇ ਕਮਜ਼ੋਰ ਹੈ ਜੋ ਆਪਣਾ ਨਾਂ ਜਾਣਦਾ ਤੇ ਆਪਣੇ ਪੇਰੈਂਟਸ ਦਾ ਨਾਮ ਨਹੀਂ ਜਾਣਦਾ ਤੇ ਸੋਸ਼ਲ ਮੀਡੀਆ ਉੱਪਰ ਵੀ ਜੋ ਬੇਗੋਵਾਲ ਦੀ ਸਰਪੰਚਾਇਤ ਹੈ ਉਸ ਵੱਲੋਂ ਇੱਕ ਵੀਡੀਓ ਪਾਈ ਗਈ ਸੀ ਉਸ ਤੋਂ ਬਾਅਦ ਵੱਖ-ਵੱਖ ਚੈਨਲ ਉੱਪਰ ਵੀ ਵੀਡੀਓ ਦਿਖਾਈ ਗਈ ਸੀ ਪੁਲਿਸ ਪ੍ਰਸ਼ਾਸਨ ਨੇ ਇਹ ਵੀਡੀਓ ਸਾਨੂੰ ਵੀ ਆਪਣੇ ਚੈਨਲ ਉੱਪਰ ਪਾਉਣ ਲਈ ਕਿਹਾ ਸੀ ਤੇ ਉਸ ਦੇ ਕੁਝ ਘੰਟਿਆਂ ਬਾਅਦ ਹੀ ਜੋ ਬੱਚਾ ਹੈ ਬੇਗਵਾਲ ਪਿੰਡ ਤੋਂ ਮਿਲ ਜਾਂਦਾ ਤੇ ਬੇਗਵਾਲ ਦੇ ਜੋ ਪੰਚਾਇਤ ਨੇ ਉਹਨਾਂ ਨੇ ਵੀਡੀਓ ਪਾਈ ਆ ਤੇ ਜਿਸਪਾਲੋਂ ਪਿੰਡ ਦਾ ਬੱਚਾ ਤੇ ਬਹੁਤ ਖੁਸ਼ੀ ਦੀ ਗੱਲ ਹੈ ਬੱਚਾ ਆਪਣੇ ਪੇਰੈਂਟਸ ਨਾਲ ਜਾ ਰਿਹਾ ਹੈ ਜੀ ਆਵਾਜ਼ ਆਸੀ ਮੇਰਾ ਬੱਚਾ ਮੇਰੇ ਹੱਥ ਲੱਗ ਗਿਆ ਸਰ ਆਪ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਓਕੇ ਸਰ